ਧੰਨ ਉਹ ਮਹਾਨ ਭਾਈ ਤਾਰੂ ਸਿੰਘ ਨੂੰ ਸਾਡਾ ਪ੍ਰਣਾਮ ਐ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਕੇ ਜਿਸ ਨੇ ਉੱਚੇ ਕੀਤੇ ਨਾਮ ਐ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਕੇ ਜਿਸ ਨੇ ਉੱਚੇ ਕੀਤੇ ਨਾਮ ਐ। ਜ਼ਕਰੀਆ ਖਾਨ ਜੇ ਸਿਦਕ ਦੇਖ ਕੇ ਹੋਏ ਤਾਂ ਤੜਿੰਗ ਨੇ। ਖੋਪਰੀ ਲਹਾਤੀ ਸਿਦਕ ਨਿਹਾਰਿਆ ਭਾਈ ਤਾਰੂ ਸਿੰਘ ਨੇ। ਖੋਪਰੀ ਲਹਾਤੀ ਸਿਦਕੋਂ ਨਿਹਾਰਿਆ ਭਾਈ ਤਾਰੂ ਸਿੰਘ ਨੇ। ਦੇਖ ਕੇ ਸੀ ਸਿੱਖੀ ਤਾਈਂ ਚੜ੍ਹਦੀ ਕਲਾ ਚੋਂ ਮੁਗਲ ਤੜਫਦੇ। ਬਾਣੀ ਅਤੇ ਬਾਣੇ ਵਿੱਚ ਜੁੜੇ ਸਿੰਘਾਂ ਨੂੰ ਵੇਖ ਕੇ ਕਲਪਦੇ। ਬਾਣੀ ਅਤੇ ਬਾਣੇ ਵਿੱਚ ਜੁੜੇ ਸਿੰਘਾਂ ਨੂੰ ਵੇਖ ਕੇ ਕਲਪਦੇ। ਕੱਟੜਤਾ ਵਾਲਿਆਂ ਮੁਗਲ ਲੋਕਾਂ ਦੇ ਜੋ ਮਨਾਂ 'ਚ ਵਿੰਗ ਨੇ। ਖੋਪਰੀ ਲੁਹਾਤੀ ਸਿਦਕ ਨਿਹਾਰਿਆ ਭਾਈ ਤਾਰੂ ਸਿੰਘ ਨੇ। ਖੋਪਰੀ ਲੁਹਾਤੀ ਸਿਦਕ ਨਿਹਾਰਿਆ ਭਾਈ ਤਾਰੂ ਸਿੰਘ ਨੇ। ਬਾਗੀ ਸਿੱਖਾਂ ਤਾਈਂ ਲੰਗਰ ਛਕਾਉਣ ਦੇ ਲਾ ਕੇ ਇਲਜ਼ਾਮ ਜਿਉਂ। ਮੁਗਲੀਏ ਚਾਹੁੰਦੇ ਸੀ ਸਿੱਖੀ ਨੂੰ ਕਰਨਾ ਜਾਣੀ ਬਦਨਾਮ ਜਿਉਂ। ਮੁਗਲੀਏ ਚਾਹੁੰਦੇ ਸੀ ਸਿੱਖੀ ਨੂੰ ਕਰਨਾ ਜਾਣੀ ਬਦਨਾਮ ਜਿਉਂ। ਸਿੱਖ ਤਾਂ ਪਲਾਂ 'ਚ ਰੱਖ ਦਿੰਦੇ ਭੋਰ ਕੇ ਜ਼ਾਲਮਾਂ ਦੇ ਸਿੰਗ ਨੇ। ਖੋਪਰੀ ਲੁਹਾਤੀ ਸਿਦਕ ਨਿਹਾਰਿਆ ਭਾਈ ਤਾਰੂ ਸਿੰਘ ਨੇ। ਖੋਪਰੀ ਲੁਹਾਤੀ ਸਿਦਕ ਨਿਹਾਰਿਆ ਭਾਈ ਤਾਰੂ ਸਿੰਘ ਨੇ। ਕੌਲੀ ਚੱਟ ਹਰ ਭਗਤ ਨਿਰੰਜਨੀਆਂ ਮੁਗਲਾਂ ਦਾ ਚਮਚਾ। ਲੂਤੀ ਲਾ ਕੇ ਕਹੇ ਕੇਸ ਕੱਟੋ ਸਿੰਘਾਂ ਦੇ ਕਰਵਾਵੋ ਪਰਚਾ। ਲੂਤੀ ਲਾ ਕੇ ਕਹੇ ਕੇਸ ਕੱਟੋ ਸਿੰਘ ਦੇ ਕਰਵਾਵੋ ਪਰਚਾ। ਜਾਣਦਾ ਸੀ ਸਿੰਘ ਸਿਦਕੋਂ ਨੀ ਡੋਲਦੇ ਹੁੰਦੇ ਜੋ ਪਰਿੰਡ ਨੇ। ਖੋਪਰੀ ਲੁਹਾਤੀ ਸਿਦਕ ਨਿਹਾਰਿਆ ਭਾਈ ਤਾਰੂ ਸਿੰਘ ਨੇ। ਖੋਪਰੀ ਲੁਹਾਤੀ ਸਿਦਕ ਨਿਹਾਰਿਆ ਭਾਈ ਤਾਰੂ ਸਿੰਘ ਨੇ। ਕਹੇ ਜ਼ਕਰੀਆ ਭਾਈ ਤਾਰੂ ਸਿੰਘ ਨੂੰ ਕੇਸ ਕਟਵਾ ਲੈ ਤੂੰ। ਬਾਣੇ ਇਸਲਾਮੀ ਇਹ ਸਿੱਖੀ ਛੱਡ ਦੇ ਜਾਨ ਬਖਸ਼ਾ ਲੈ ਤੂੰ। ਬਾਣੇ ਇਸਲਾਮੀ ਇਹ ਸਿੱਖੀ ਛੱਡ ਦੇ ਜਾਨ ਬਖਸ਼ਾ ਲੈ ਤੂੰ। ਹੋ ਜਾਏ ਤਿਆਰ ਖੋਪਰੀ ਲਹਾਉਣ ਲਈ ਲੱਗਣੇ ਨਾ ਬਿੰਦ ਨੇ। ਖੋਪਰੀ ਲੁਹਾ ਲਈ ਸਿਦਕ ਨਿਹਾਰਿਆ ਭਾਈ ਤਾਰੂ ਸਿੰਘ ਨੇ। ਖੋਪਰੀ ਲੁਹਾ ਲਈ ਸਿਦਕ ਨਿਹਾਰਿਆ ਭਾਈ ਤਾਰੂ ਸਿੰਘ ਨੇ।
ਤਾਰੂ ਸਿੰਘ ਕਹਿੰਦਾ ਕੇਸਾਂ ਦੀ ਥਾਂ ਖੋਪਰੀ ਲਹਾਉਣੀ ਮਨਜ਼ੂਰ ਹੈ, ਪਰ ਮੈਨੂੰ ਕੇਰਾਂ ਇਹ ਦੱਸੋ ਤਾਂ ਸਹੀ, ਮੇਰਾ ਕੀ ਕਸੂਰ ਹੈ? ਪਰ ਮੈਨੂੰ ਕੇਰਾਂ ਇਹ ਦੱਸੋ ਤਾਂ ਸਹੀ, ਮੇਰਾ ਕੀ ਕਸੂਰ ਹੈ? ਸਿੱਖੀ ਨੂੰ ਬਚਾਇਆ ਖੋਪਰੀ ਲੁਹਾ ਕੇ ਵੀ ਸੀ ਨਾ ਕੀਤੀ ਜਿੰਦ ਨੇ। ਖੋਪਰੀ ਲੁਹਾਤੀ ਸਿਦਕ ਨਾ ਹਾਰਿਆ ਭਾਈ ਤਾਰੂ ਸਿੰਘ ਨੇ। ਖੋਪਰੀ ਲੁਹਾਤੀ ਸਿਦਕ ਨਾ ਹਾਰਿਆ ਭਾਈ ਤਾਰੂ ਸਿੰਘ ਨੇ।